ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਮੈਂ ਇੱਥੇ ਖੜ੍ਹ ਕੇ ਬਲੌਗ ਬਣਾ ਰਹੀ ਹਾਂ ਕਿਉਂਕਿ ਮੈਂ ਤਿਆਰ ਹੋਈ ਹੋਈ ਸੀਗੀ ਤੇ ਅਸੀਂ ਜਾਣਾ ਸੀਗਾ ਨੇਲਸ ਕਰਾਉਣ। ਪ੍ਰਮੋਸ਼ਨ ਆਈ ਹੋਈ ਸੀ, ਅੱਗੇ ਤੁਸੀਂ ਦੇਖੋਗੇ ਨੇਲਸ ਕਰਾਉਣ ਗਏ ਆ ਆਪਾਂ, ਕੀ ਕੀ ਕਰਦੇ ਆ ਤੇ ਕਿੱਥੇ ਕਿੱਥੇ ਜਾਣਾ ਹੈ। ਇੱਕ ਤੇ ਜਦੋਂ ਜਾਣਾ ਹੁੰਦਾ ਹੈ ਨਾ, ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇਗੇ ਨਾ, ਤੁਹਾਨੂੰ ਪਤਾ ਹੀ ਹੋਣਾ ਤੁਸੀਂ ਕਰਦੇ, ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ ਉਹਨਾਂ ਨੂੰ, ਮਤਲਬ ਕਰਦੇ ਕਰਦੇ ਇੱਦਾਂ ਹੋ ਜਾਂਦਾ, ਜਿੰਨੇ ਟਾਈਮ 'ਤੇ ਜਾਣਾ ਹੁੰਦਾ ਕਦੇ ਵੀ ਪੂਰੇ ਟਾਈਮ 'ਤੇ ਨਹੀਂ ਨਿਕਲਿਆ ਜਾਂਦਾ ਹੈਗਾ। ਅਕਸਰ ਸਾਰਿਆਂ ਨਾਲ ਹੀ ਇਸ ਤਰ੍ਹਾਂ ਹੁੰਦਾ ਹੈ ਅਤੇ ਖਾਸ ਕਰ ਜਦੋਂ ਜਾਣਾ ਹੁੰਦਾ ਉਦੋਂ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ ਅਤੇ ਜ਼ਰੂਰੀ ਕੰਮ ਵੀ ਹੋ ਜਾਂਦੇ ਨੇ ਵੀ ਇਹ ਕਰਨਾ ਹੀ ਕਰਨਾ ਹੈ, ਫੇਰ ਹੀ ਜਾ ਹੋਊਗਾ, ਨਹੀਂ ਤਾਂ ਨਹੀਂ ਜਾ ਹੋਊਗਾ, ਹੈ ਨਾ। ਜਿਸ ਦਿਨ ਵਿਹਲੇ ਹੁੰਦੇ ਕਿਤੇ ਜਾਣਾ ਨਹੀਂ ਹੁੰਦਾ, ਉਸ ਦਿਨ ਕੰਮ ਵੀ ਕੋਈ ਨਹੀਂ ਹੁੰਦਾ ਹੈਗਾ। ਇਹ ਹਮੇਸ਼ਾ ਇਸ ਤਰ੍ਹਾਂ ਹੀ ਹੁੰਦਾ ਹੈ। ਅਤੇ ਅਸੀਂ ਜਾ ਰਹੇ ਹਾਂ ਅਤੇ ਨਾਲ ਨਾਲ ਤੁਹਾਨੂੰ ਵੀ ਲੈ ਕੇ ਜਾਵਾਂਗੇ, ਤੁਸੀਂ ਵੀ ਸੈਰ ਕਰੋਗੇ ਜਿੱਥੇ ਤੇ ਅਸੀਂ ਕੀ ਸੈਰ ਕਰਾਂਗੇ। ਜਿੰਨਾ ਕੁ ਸਾਡੇ ਕੋਲੋਂ ਮਤਲਬ ਬਲੌਗ ਹੈ ਜਿਹੜਾ ਬਣਾਇਆ ਗਿਆ ਉਹ ਅਸੀਂ ਬਣਾਵਾਂਗੇ, ਕੋਸ਼ਿਸ਼ ਕਰਾਂਗੇ, ਅਤੇ ਜਿਹੜਾ ਨਹੀਂ ਬਣਾਇਆ ਗਿਆ ਉਹ ਤੁਹਾਡੇ ਤੋਂ ਮਿਸ ਹੋ ਜਾਣਾ। ਕਈ ਵਾਰ ਇੱਦਾਂ ਹੁੰਦਾ ਹੈ ਕਿ ਜਲਦੀ ਹੁੰਦੀ ਆ ਅਤੇ ਉਹ ਜਿਹੜਾ ਪਾਰਟ ਆ ਸ਼ੂਟ ਨਹੀਂ ਹੋ ਪਾਉਂਦਾ ਹੈਗਾ ਪ੍ਰੋਪਰ, ਤਾਂ ਕਰਕੇ ਘਰੇ ਥੋੜ੍ਹਾ ਸੌਖਾ ਹੁੰਦਾ ਹੈ, ਬਾਹਰ ਥੋੜ੍ਹਾ ਔਖਾ ਹੁੰਦਾ ਹੈ। ਕੁਛ ਸਾਨੂੰ ਕੈਮਰੇ ਕਰਕੇ ਹੁੰਦਾ ਹੈ ਕਿ ਕੈਮਰਾ ਫਿਰ ਚੁੱਕਣਾ ਪੈਂਦਾ ਹੈ, ਫੋਨ 'ਚ ਸੌਖਾ ਹੈ, ਫੋਨ 'ਚ ਤਾਂ ਬਿਲਕੁਲ ਸੌਖਾ ਹੈ। ਚਲੋ ਜੀ, ਚੱਲਦੇ ਹਾਂ ਤੁਹਾਨੂੰ ਲੈ ਕੇ। हमारी मिड्डी, ये हमारी चीजी है।
ਗਾਇਸ, ਇਹ ਸੀਗਾ ਸਾਡਾ ਵਲੌਗ। ਇੱਥੇ ਗਾਇਸ ਟੇਬਲ ਆ, ਇੱਥੇ ਕਾਫੀ ਸਾਰੀ ਮੀਲ, ਮਤਲਬ ਮੀਲ ਨਹੀਂ ਕਹਿੰਦੇ ਇਹਨੂੰ, ਮਠਿਆਈਆਂ ਦੀ ਮੀਲ। ਇੱਥੇ ਆਰਡਰ ਮਿਲਦੇ ਨੇ। ਮੈਂ ਦਿਖਾ ਨਹੀਂ ਸਕਦਾ ਕਿਸੇ ਦੀ ਸ਼ਕਲ, ਨਹੀਂ ਗਲ ਪੈ ਜਾਣਾ, ਗਲ ਪੈ ਜਾਣਾ। ਉਹ ਨਵੀਂ ਨਵੀਂ ਚੀਜ਼ਾਂ ਨੇ, ਨਵੀਂ ਨਵੀਂ। ਗਾਇਸ, ਵੈਸੇ ਤਾਂ ਮੈਂ ਬਹੁਤ ਵਧੀਆ, ਪਰ ਤੁਸੀਂ ਦੱਸੋ ਕਿਵੇਂ ਹੋ, ਕਮੈਂਟ ਕਰ ਦਿਓ। ये मेरी फेवरेट है। मैनेजर खड़ा है, काफ़ी मैनेजर हैं। तो गाइस, लड्डू वगैरह या रसमलाई वगैरह। ये साफ सफाई कर रहे हैं। ਕੇਕ ਵਧੀਆ ਕੇਕ ਆ। ਇਹ ਵੀ ਉੱਤਰ ਡੋਨਟ ਵਗੈਰਾ, lollipop, pastries, I think so. ਥੱਲੇ ਕੇਕ, ਪੇਸਟਰੀ, ਜੋ ਵੀ ਕਹਿੰਦੇ ਨੇ। ਉਹ ਪਿੱਜ਼ਾ, ਕ੍ਰਿਸਟੀਆਨੋ, ਬਹੁਤ ਸਾਰਾ ਕੁਛ ਹੈ ਇੱਥੇ। ਹਾਂ, ਇੱਥੇ ਮਠਿਆਈ, ਮਠਿਆਈ, ਮਠਿਆਈ ਹੈਗੀ ਇੱਥੇ, ਜਿਵੇਂ ਕਿ ਰੋਟੀ ਵਗੈਰਾ ਦਾ ਸਮਾਨ। ਹੋਰ ਤੁਸੀਂ ਇੱਥੇ ਸੌਸਾਂ ਦੇਖ ਸਕਦੇ ਹੋ ਔਰ ਗੋਲਗੱਪੇ, I think so. ਉਹ ਟਿੱਕੀਆਂ ਨੇ, ਦਹੀਂ ਬੱਲੇ।
ਇੱਥੇ ਪਲੇਟਸ, ਇੱਥੇ ਅੰਕਲ ਖੜੇ ਨੇ, ਇੱਥੇ ਟਾਈਪ ਆਫ ਆਈਸਕ੍ਰੀਮ, ਕਾਫੀ ਕੁਛ ਹੈ ਇੱਥੇ। ਇੱਥੇ ਡਸਟਬਿਨ ਆ, ਪਤਾ ਨਹੀਂ ਕਾਹਦਾ ਮੈਂ ਡਸਟਬਿਨ ਦਿਖਾਇਆ, ਪਤਾ ਨਹੀਂ ਕਿੱਥੇ ਥਾ। ਤੇ ਗਾਇਸ, ਇੱਥੇ ਦੋ ਵਾਸ਼ਰੂਮ ਹੈ। Jaggi Sweets, I love Jaggi's. ਕੱਲੇ ਹੀ ਬੈਠੇ ਹੋ, ਕੱਲੇ ਹੀ ਬੈਠੇ ਹੋ।
ਸਾਰੇ ਰੋਟੀ ਖਾ ਰਹੇ ਆ, ਕਹਿੰਦੇ ਇਹਨਾਂ ਦੇ ਘਰੇ ਸਾਰੇ ਦੇ ਕਹਿੰਦੇ ਰੋਟੀ ਨਹੀਂ ਬਣਦੀ ਕਹਿੰਦੇ।
ਕਰ ਲਾ ਆਪਣੀ ਮਰਜ਼ੀ। ਮੈਨੂੰ ਤਾਂ ਪੁੱਤ ਪਤਾ ਨਹੀਂ ਏਦਾਂ, ਮੈਨੂੰ ਤਾਂ ਕੁਛ ਨਹੀਂ ਪਤਾ, ਜੋ ਜੀ ਕਰਦਾ ਉਹ ਮੰਗਾ ਲਾ।
ਇੱਕ ਆਹੀ ਪਲੇਟਰ ਕਰਦਾ, ਇੱਕ ਆਹ ਵਾਲਾ ਆਹ ਕਰ ਦਿੰਦੀ ਹਾਂ।
ਕਰ ਲਾ, ਕਰ ਲਾ।
ਇੱਕ ਪਲੇਟਰ ਕਰ ਲਾ, ਕਿਹੜਾ ਵਾਲਾ ਸੀ?
ਜਿਹੜਾ ਮਰਜ਼ੀ।
ਆ ਰਿਹਾ ਇੱਕ ਚਾਈਨੀਜ਼ ਪਲੇਟ।
ਕੀ ਕਹਿੰਦੇ?
ਕਰ ਰਹੇ ਆ, 288 ਹੈ।
ਖਾਣਾ ਪੀਣਾ ਕਰਕੇ ਅਸੀਂ ਆ ਜਿਹੜੇ ਨੇਲਸ ਕਰਾਉਣ ਗਏ ਹੋਏ ਸੀ, ਪ੍ਰਮੋਸ਼ਨ ਸੀਗੀ ਆਪਣੇ ਕੋਲੋਂ, ਮਤਲਬ ਨਹੁੰ ਕਰਵਾਉਣ ਦੀ, ਤੇ ਆਪਾਂ ਨੇਲਸ ਆ ਜਿਹੜੇ ਕਰਵਾ ਕੇ ਆਏ ਹਾਂ। ਬਹੁਤ ਹੀ ਮਤਲਬ ਸੋਹਣਾ ਕੰਮ ਕਰਦੇ ਨੇਗੇ, ਤੁਸੀਂ ਵੀ ਕਰਵਾਉਣੇ ਆ ਕਰਵਾ ਸਕਦੇ ਹੋ। ਲੋਕੇਸ਼ਨ ਇਹਨਾਂ ਦੀ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਸੈਂਡ ਕਰ ਦਾਂਗੀ। ਕਿਸ ਤਰ੍ਹਾਂ ਬਣ ਕੇ ਤਿਆਰ ਹੋਏ ਨੇ ਤੁਸੀਂ ਐਂਡ ਦੇ ਵਿੱਚ ਦੇਖਿਓ। ਪਰ ਟਾਈਮ ਬਹੁਤ ਜ਼ਿਆਦਾ ਲੱਗਦਾ ਏ। ਮੈਂ ਅਤੇ ਹਰਮਨਜੋਤ ਬੋਰ ਹੋ ਗਏ ਬੈਠ ਬੈਠ ਕੇ, ਕਿਉਂਕਿ ਬਹੁਤ ਜ਼ਿਆਦਾ ਟਾਈਮ ਲੱਗ ਗਿਆ। ਸਾਨੂੰ ਇਹ ਸੀਗਾ ਕਿ ਅਸੀਂ ਮਤਲਬ ਸਾਡਾ ਕੰਮ ਘੰਟੇ ਕੁ 'ਚ ਹੋ ਜਾਊਗਾ, ਸਾਨੂੰ 3 ਘੰਟੇ ਦੇ ਕਰੀਬ ਆ ਜਿਹੜਾ ਟਾਈਮ ਲੱਗ ਗਿਆ ਅਤੇ ਅਸੀਂ ਬੈਠੇ ਬੋਰ ਹੋ ਗਏ ਅਤੇ ਸਾਨੂੰ ਸ਼ਾਮ ਵੀ ਪੈ ਗਈ। ਸ਼ਾਮ ਕੀ ਪੈ ਗਈ, ਸਾਨੂੰ ਹਨੇਰਾ ਹੋ ਗਿਆ ਸੀ ਕਾਫੀ। ਅਤੇ ਆਉਂਦੇ ਹੋਏ ਅਸੀਂ ਫਿਰ ਗੱਡੀ 'ਚ ਆਏ ਹਾਂ, ਜਾਂਦੇ ਹੋਏ ਅਸੀਂ ਸਕੂਟੀ 'ਚ ਚਲੇ ਗਏ ਸੀਗੇ। ਇੱਦਾਂ ਹੁੰਦਾ ਹੈ ਕਿ ਕਈ ਵਾਰ ਹੁੰਦਾ ਹੈ ਕਿ ਟਾਈਮ ਘੱਟ ਲੱਗੂਗਾ, ਪਰ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਫਿਰ ਉਹ ਮੈਨੂੰ ਤਾਂ ਹਨੇਰੇ ਤੋਂ ਬਹੁਤ ਡਰ ਲੱਗਦਾ ਹੈ, ਮੈਨੂੰ ਇਹ ਹੁੰਦਾ ਕਿ ਜਲਦੀ ਜਲਦੀ ਆਪਾਂ ਘਰੇ ਪਹੁੰਚ ਜਾਈਏ। ਅਤੇ ਨੇਲਸ ਆਪਣੇ ਹੋ ਕੇ ਇੱਦਾਂ ਪਹਿਲਾਂ ਉਹਨਾਂ ਨੇ ਇੱਦਾਂ ਕੀਤੀ, ਮਤਲਬ ਬਾਅਦ ਦੇ ਵਿੱਚ ਉਹਨਾਂ ਨੂੰ ਡਿਜ਼ਾਇਨ ਕੀਤਾ। ਇਸ ਤਰ੍ਹਾਂ ਬਣਨ ਤੋਂ ਬਾਅਦ ਇਹ ਵਾਲਾ ਡਿਜ਼ਾਇਨ ਬਣਾ ਕੇ ਦਿੱਤਾ ਸੀਗਾ ਆਪਾਂ ਨੂੰ। ਬਹੁਤ ਸੋਹਣੇ ਲੱਗ ਰਹੇ ਸੀਗੇ, ਬਹੁਤ ਹੀ ਪਿਆਰੇ ਨੇਲਸ ਬਣਾਇਆ। ਨਹੁੰ ਕਰਾਉਣ ਤੋਂ ਬਾਅਦ ਅਸੀਂ ਆ ਗਏ ਘਰੇ, ਕੀਤੇ ਘਰ ਦੇ ਕੰਮਕਾਰ, ਉਹ ਵੀ ਤੁਹਾਨੂੰ ਆ ਜਿਹੜਾ ਵੀਡੀਓ ਦੇ ਵਿੱਚ ਦੇਖ ਹੀ ਲਓਗੇ ਤੁਸੀਂ।
ਸਸਤੀ ਕੈਪ ਕਰਨ ਵਾਲੀ ਚੀਜ਼, ਇਹਨੂੰ ਜੇ ਇੱਥੇ ਪੁਸ਼ ਕਰੋਗੇ ਖੁੱਲ੍ਹ ਜਾਂਦੀ ਹੈ। ਮੈਂ ਤਾਂ ਖੁੱਲ੍ਹ ਨਹੀਂ ਰਹੀ ਹਲੇ। ਇਹਦੇ ਅੰਦਰ ਮੈਂ ਬਾਲ ਰੱਖਤੀ। ਰੀਯੂਜ਼ੇਬਲ ਨਹੀਂ ਹੈਗੀ ਗਾਇਸ।
ਹਾਂ, ਫਟ ਜਾਣਾ ਨੇ।
ਐ ਕਿਵੇਂ ਫਟ ਜਾਣਾ?
ਐਂ ਫਟ ਜਾਣਾ। ਅੱਛਾ, ਫਟੀ ਨਹੀਂ ਹੈਗੀ?
ਨਾ।
ਇੰਨਾ ਮਜ਼ਬੂਤ ਹੁੰਦਾ ਕਾਗਜ਼ ਇਹ।
ਫਟਦੀ ਨਹੀਂ। ਚਾਹੇ ਇਹਦੇ ਤੇ ਤੁਸੀਂ ਚਾਕੂ ਪਾ ਲਓ।
ਅੱਛਾ।
ਹਾਂ, ਜੇ ਐ ਹੁੰਦੀ ਤਾਂ ਚੱਲ ਗਈ ਕੰਪਨੀ। ਐ ਤੁਸੀਂ ਰੱਖ ਸਕਦੇ ਹੋ, ਐ ਰੱਖ ਸਕਦੇ ਹੋ ਸ਼ੋਪੀਸ ਵਾਸਤੇ।
ਵਧੀਆ ਚੀਜ਼ ਹੈ।
ਇਹਦੇ ਅੰਦਰ ਕਾਫੀ ਚੀਜ਼ਾਂ ਰੱਖ ਸਕਦੇ ਹੋ। ਸਾਡੇ ਕੋਲ ਇੱਕ ਹੀ ਸੀ।
ਖੰਡਿਆਈ ਬੈਠਾ ਸਮਾਨ।
ਰੀਯੂਜ਼ੇਬਲ ਸ਼ਾਇਦ ਹੋਵੇ। ਹੇਅਰ ਡਰਾਇਰ ਮਾਰ ਕੇ ਗਰਮ ਹਵਾ।
ਲੂਜ਼ ਹੋ ਜੂਗੀ ਫਿਰ ਤਾਂ।
ਹੈ।